ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਹਰਾ ਨਸਲ ਦਾ ਸਾਹਣ ਦਿਖਾਵਾਂਗੇ, ਸੇਲ ਆ, ਡਿਟੇਲ ਆਪਾਂ ਵੀਰ ਤੋਂ ਪੁੱਛਦੇ ਇਹਦੇ ਬਾਰੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ। ਮੈਂ ਪਿੰਡ ਬਾਦਰਾ ਜੀ,
ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ, ਤੇ ਮੋਬਾਈਲ ਨੰਬਰ ਆਪਣਾ ਜੀ
ਜ਼ਿਲ੍ਹਾ ਬਰਨਾਲਾ। ਬੋਲੀ
98780 ਜੀ 60374,
98780 60374।
60374।
ਜਿਹੜਾ ਆਪਾਂ ਇਹ ਸਾਹਣ ਦੇਖੀ ਜਾਂਦੇ ਆ, ਮੁਰ੍ਹਾ ਨਸਲ ਦਾ ਸਾਹਣ ਆਪਣਾ, ਕਿੰਨੀ ਉਮਰ ਹੋ ਗਈ ਇਹਦੀ?
ਇਹਦਾ ਜੀ 3 ਸਾਲ।
3 ਸਾਲ ਦੀ ਹੋ ਗਈ ਉਮਰ ਤੇ ਮੂੰਹੋਂ ਹੋ ਗਿਆ ਚੌਗਾ।
ਹਾਂਜੀ ਹਾਂਜੀ,
ਬੜਾ ਇੱਧਰ ਆ ਜਾਓ, ਕੋਈ ਗੱਲ ਨਹੀਂ, ਦੇ ਲੈਂਦੇ ਕਿਹੜਾ ਮੱਝਾਂ ਦਾ ਕਰਕੇ ਗੇੜੇ ਦਿੰਦਾ ਏ।
ਹਾਂਜੀ, ਚੌਕਾ ਹੋ ਗਿਆ।
ਤੇ ਇਹਦੀ ਮਾਂ ਆਪਣੇ ਕੋਲੇ ਹੈਗੀ ਆ ਜਾਂ ਵੇਚ ਬੂਚ ਦਿੱਤੀ?
ਨਾ, ਮਾਂ ਵੇਚਤੀ ਜੀ।
ਠੀਕ ਹੈ।
ਹਾਂ
ਤੇ 3 ਸਾਲ ਹੋ ਗਈ ਉਮਰ, ਕਿੰਨਾ ਕੁ ਦੁੱਧ ਸੀ ਮੈਂ ਇਹਦਾ ਜਿਹੜੀ ਦਾ ਕੱਟਾ?
ਹਾਂਜੀ, 18 ਲੀਟਰ ਦੁੱਧ ਜੀ।
18 ਲੀਟਰ ਦੁੱਧ, ਚੰਗੀ ਮੈਂ ਦਾ ਕੱਟਾ ਪਾਲਿਆ ਵਾ।
ਹਾਂਜੀ ਹਾਂ, ਪੂਰਾ ਜੀ।
ਇਹਦਾ ਆਪਾਂ ਨੂੰ ਨਾਂ ਤਾਂ ਨਹੀਂ ਪਤਾ ਵੀ ਕਿਹੜੇ ਪਿਓ ਵਗੈਰਾ ਦਾ।
ਨਹੀਂ ਜੀ, ਸਰਕਾਰੀ ਉਹਦਾ ਨਹੀਂ ਪਤਾ ਨਾਮ ਦਾ ਜੀ।
ਠੀਕ ਹੈ, ਸਰਕਾਰੀ ਸੀਮਨ ਦਾ ਕੱਟਾ ਘਰੇ ਪਾਲ ਲਿਆ।
ਹਾਂ ਹਾਂਜੀ ਹਾਂ ਹਾਂਜੀ, ਮੱਝਾਂ ਪੂਰੀਆਂ।
ਤੇ ਮੱਝਾਂ ਮੁੱਝਾਂ ਲਾਉਂਦਾ ਵਧੀਆ, ਤੇ ਬੱਚੇ ਬੁੱਚੇ ਆਏ ਇਹਦੇ?
ਹਾਂਜੀ ਹਾਂ, ਬੱਚੇ ਹਾਂ ਪੂਰੇ ਬੱਚੇ ਵਧੀਆ ਪੂਰੇ ਰੋਜ਼ ਪੂਰਾ।
ਬੱਚੇ ਵਧੀਆ ਹੁੰਦੇ ਆ, ਮਤਲਬ ਨਰੋਏ ਕੱਢਦਾ ਬੱਚੇ ਪੂਰੇ। ਤੇ ਦੰਦੋਂ ਹੋ ਗਿਆ ਚੌਗਾ, ਹਲੇ ਜਵਾਨ ਹੋਇਆ ਨਹੀਂ ਹਲੇ।
ਹਾਂਜੀ, ਚੌਕਾ ਜਵਾਨ ਨਹੀਂ ਜੀ ਪੂਰਾ।
ਠੀਕ ਹੈ। ਸੋ ਵੀਰੋ ਕੱਟਾ ਦੇਖੋ, ਕਿਆ ਬਾਤ ਆ, ਦੇਖ ਕੇ ਪਸਾਉਣ ਨੂੰ ਜਮਾ ਖਹਿੰਦਾ ਪੂਰਾ ਜਮਾ, ਚੜ੍ਹਦੀ ਜਵਾਨੀ ਚ ਕੱਟਾ। ਤੇ ਬਾਕੀ ਪੂਛ ਇਹਦੀ ਜਮਾ A to Z ਕਾਲੀ ਹੈ ਜਮਾ। ਸੋ ਟੈਸਟੀਕਲ ਵਗੈਰਾ ਦੇਖੋ ਬਿਲਕੁਲ ਪੱਧਰੇ, ਜਿਨ੍ਹਾਂ ਦਾ ਮੰਨ ਕੇ ਚਲੋ ਪੁਆਇੰਟ ਟੈਸਟੀਕਲ ਦੇ ਹੁੰਦੇ ਆ। ਤੇ ਕਿਤੇ ਫਿਰ ਮੇਲੇ ਵਗੈਰਾ 'ਚ ਤਾਂ ਨਹੀਂ ਪਾਇਆ ਕਿਤੇ ਆਪਾਂ?
ਨਹੀਂ ਜੀ, ਪਾਇਆ ਨਹੀਂ ਗਾ।
ਮੰਨ ਕੇ ਚੱਲ ਵੀ ਕੱਟਿਆ ਵਗੈਰਾ ਮਾੜੇ ਮੋਟੇ ਨਾਮ 'ਚ ਆਉਣ ਵਾਲਾ ਸੀਗਾ ਮੇਲੇ 'ਚ, ਹਨਾ?
ਹਾਂ ਹਾਂ ਜੀ, ਹੈਗਾ ਸੀ, ਲਿਜਾਈ ਨਹੀਂ ਕਿਸੇ।
ਠੀਕ ਆ, ਬੱਚੇ ਵਗੈਰਾ ਵਧੀਆ ਹੁੰਦੇ ਆ ਤੇ ਕ੍ਰੋਸਿੰਗ ਵਧੀਆ ਕਰਦਾ ਮੱਝਾਂ।
ਬੱਚੇ ਪੂਰੇ ਵਧੀਆ ਜੀ। ਹਾਂ, ਪੂਰੀ ਪੂਰੀ।
ਤੇ ਜੇ ਮੰਨ ਲਾ ਮੱਝਾਂ ਵਗੈਰਾ ਕ੍ਰੋਸ ਕਰਾਉਣੀਆਂ ਹੁਣ, ਕੀ ਫੀਸ ਲੈਂਦੇ ਆਪਾਂ ਇਹਦੀ?
ਇਹਦਾ 1000 ਰੁਪਏ ਜੀ।
ਅੱਛਾ, 1000 ਰੁਪਏ ਛੱਡਦੇ ਆ।
ਹਾਂਜੀ ਹਾਂਜੀ, ਵੇਚਣਾ।
ਤੇ ਹੁਣ ਆਪਣਾ ਇਹਨੂੰ ਵੇਚਣ ਦਾ ਇਰਾਦਾ? ਸੋ ਵੀਰੋ ਹੁਣ ਇਹ ਕੱਟਾ ਹੈਗਾ ਬਕਾਊ, ਕੀ ਇਹਦਾ ਮੁੱਲ ਕੀ ਰੱਖਿਆ ਆਪਾਂ?
1.5 ਲੱਖ ਵੀ ਰੱਖਿਆ।
ਮਾਨਤਾਨ ਹੋ ਜਾਊਗਾ।
ਹਾਂਜੀ ਹਾਂ, ਤਾਂ ਹੋ ਜੂਗਾ।
ਸੋ ਵੀਰੋ ਪਿੱਠ ਪੁੱਠ ਦੇ ਬਣਤਰ ਕੱਟੇ ਦੀ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਜਵਾਨੀ ਚ ਕੱਟਾ, ਮੂੰਹੋਂ ਚੌਗਾ, ਧੱਕਾ ਪੂਰਾ ਕਰਦਾ ਕਿਉਂਕਿ ਚੜ੍ਹਦੀ ਜਵਾਨੀ ਹੈ ਕੱਟੇ ਤੇ। ਤੇ ਸਿੰਗ ਮੂੰਹ ਮੱਥਾ ਦੇਖੋ ਸਾਫ ਸੁਥਰਾ ਪੂਰਾ ਜਮਾ, ਚੰਗਾ ਕੁੰਡੇ ਸਿੰਗਾਂ ਦਾ। ਤੇ ਸਿੰਗ ਬਈ ਦੀ ਜਿਹਨੂੰ ਕਹਿੰਦੇ ਰੁਪਈਆ ਨਹੀਂ ਲੰਘਦਾ, ਉਹ ਸਿੰਗ ਆ। 1.5 ਲੱਖ ਰੁਪਈਆ ਕੀਮਤ ਆ, ਸਰਕਾਰੀ ਕਿਸੇ ਸੀਮਨ ਦਾ ਪੂਰਾ ਪਲਿਆ ਵਾ। 1.5 ਲੱਖ ਜੋ ਮਾਨਤਾਨ ਮੌਕੇ ਤੇ ਹੋ ਜੂ। ਕਿਸੇ ਵੀ ਵੀਰ ਦੇ ਕੱਟਾ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।